ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਸਕੱਤਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਚਾਰ ਨਗ ਦੋਸਤੋ ਤੁਹਾਨੂੰ ਦਿਖਾਵਾਂਗੇ, ਦੋ ਮੱਝਾਂ ਤੇ ਦੋ ਗਾਵਾਂ। ਇਹਨਾਂ ਪਸ਼ੂਆਂ ਦੀ ਬਣਦੀ ਡਿਟੇਲ ਜਿਹੜੀ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ, ਬਾਰ-ਬਾਰ ਵੀਡੀਓ ਦੇ ਵਿੱਚ ਮੈਂ ਇਹੋ ਬੇਨਤੀ ਕਰਦਾ ਮੇਰੇ ਵੀਰੋ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਕਰਨੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਤਸੱਲੀ ਜਿਹੜੀ ਕਰਨੀ ਆ ਦੋਸਤੋ, ਪਸ਼ੂ ਚਾਹੇ ਗੱਭਣ ਆ, ਚਾਹੇ ਤੋਕੜ ਗੱਭਣ ਆ, ਚਾਹੇ ਸੱਜਰ ਸੂਆ, ਉਹਦੀ ਤਸੱਲੀ ਜਿਹੜੀ ਬਣਦੀ ਆ, ਜਿਹੜਾ ਹੱਕ ਬਣਦਾ ਤੁਹਾਡਾ, ਤੁਸੀਂ ਆਪ ਕਰਨੀ ਆ। ਸਾਡਾ ਦੋਸਤੋ ਸਿਰਫ ਕੰਮ ਸਿਰਫ ਅਸੀਂ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ ਆ। ਇਹਦੇ ਵਿੱਚ ਦੋਸਤੋ ਸਾਡਾ ਕੋਈ ਕਿਸੇ ਕਿਸਮ ਦਾ ਲੈਣ ਦੇਣ ਨਹੀਂ, ਨਾ ਕਿਸੇ ਵਪਾਰੀ ਵੀਰ ਦੇ ਨਾਲ ਤੇ ਨਾ ਕਿਸੇ ਖਰੀਦਦਾਰ ਦੇ ਨਾਲ। ਅਸੀਂ ਸਿਰਫ ਦੋਸਤੋ ਵੀਡੀਓ ਬਣਾਉਣੀ ਆ। ਸੋ ਮੇਰੇ ਵੀਰ, ਪਸ਼ੂ ਤੁਸੀਂ ਆਪਣਾ ਆਫਲਾਈਨ ਖਰੀਦ ਲਓ ਜਾਂ ਆਨਲਾਈਨ ਖਰੀਦ ਲਓ, ਇਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ। ਤਸੱਲੀ ਪਸ਼ੂ ਖਰੀਦਣ ਤੋਂ ਪਹਿਲਾਂ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ।
ਚਲੋ ਜੀ, ਵਾਹ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਬਾਈ? ਠੀਕ ਠਾਕ ਜੀ?
ਹਾਂਜੀ, ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂ, ਕਿਰਪਾ ਜੀ ਮਾਲਕ ਦੀ।
ਠੀਕ ਹੈ।
ਤੁਸੀਂ ਸੁਣਾਓ?
ਵਧੀਆ ਵਧੀਆ ਵੀਰ।
ਵਧੀਆ ਚਾਹੀਦੇ ਜੀ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਐਡਰੈਸ ਇੱਕ ਵਾਰੀ ਬੋਲ ਦਿਓ।
ਐਡਰੈਸ ਆਪਣਾ ਸੋਹਰ ਸਿੰਘ ਪਿੰਡ ਆ, ਪੱਤੀ ਮਾਣਾ ਦੀ, ਹਾਂਜੀ। ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ।
ਪਿੰਡ ਸੋਹਰ ਸਿੰਘ ਆ।
ਹਾਂਜੀ।
ਫੋਨ ਨੰਬਰ 88721179।
ਠੀਕ ਹੈ ਜੀ।
ਹਾਂਜੀ।
ਇਹ ਨਾਂ ਸਕੱਤਰ ਸਿੰਘ?
ਨਾਂ ਸਕੱਤਰ ਸਿੰਘ ਹੈ ਜੀ।
ਠੀਕ ਹੈ ਜੀ। ਅੱਜ ਵੀਰ ਆਪਣੇ ਕੋਲ ਤਕਰੀਬਨ ਚਾਰ ਨਗ ਹੈ ਨਾ? ਸਾਰਿਆਂ ਦੇ ਕੈਮਰਾ ਇੱਕ ਵਾਰੀ ਮਾਰ ਦੇ ਜਦੋਂ। ਦੋ ਮੱਝਾਂ, ਦੋ ਗਾਵਾਂ, ਹਨਾ?
ਦੋ ਗਾਵਾਂ।
ਜਿਹੜੀ ਇਹ ਝੋਟੀ ਅੱਜ ਆਪਾਂ ਵਿਖਾਉਣੀ ਹੈ ਵੀਡੀਓ ਦੇ ਵਿੱਚ, ਪਹਿਲਾ ਸੂਆ ਸੂਈ ਹੈ।
ਹਾਂਜੀ। ਇਹ ਵੀਰ ਜੀ ਪਹਿਲਾ ਸੂਆ ਸੂਈ ਆ।
ਹਾਂਜੀ।
ਇਹਦੇ ਥੱਲੇ ਜਿਹੜਾ ਮੇਰਾ ਮਰਜ਼ੀ ਵੀਰ ਵਿਖਾਵਾ, ਭਾਵੇਂ 11 ਦਾ ਕਰਾ ਦੋ, 9 ਲੀਟਰ ਦੀ ਬੌਲਾ ਆਊਗਾ।
9 ਲੀਟਰ ਬੌਲਾ।
ਮੈਂ ਗਰੰਟੀ 8 ਦੀ ਦਊਂ।
8 ਲੀਟਰਾਂ ਦੀ।
ਹਾਂਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਆ ਮਗਰ ਕੱਟੀ ਜੋ, ਅੱਜ 10ਵਾਂ 11ਵਾਂ ਦਿਨ ਜੋ।
10 ਤੋਂ 11 ਦਿਨ ਦਾ ਟਾਈਮ ਹੋ ਗਿਆ। ਕੱਟੀ ਕਰਾ ਚੰਗੀ ਤਰ੍ਹਾਂ ਵਿਖਾ ਦਿਓ।
ਕੱਟੀ ਜੋ।
ਆਹ ਕਰ ਲਓ ਚੈੱਕ ਜੀ, ਬੱਚਾ ਨੇ ਕੱਟੀ ਦਿੱਤੀ, ਬਹੁਤ ਸੋਹਣੀ ਕੱਟੀ ਵੀ। ਸਿੰਗ ਸੁੰਗ ਝੋਟੀ ਦੇ ਕਰਾ, ਫੇਸ ਕੁਆਲਿਟੀ, ਪੂੰਛ ਤੱਕ ਜੋਨਾ ਵਿਖਾ ਦੇ ਕਰਾ ਸਾਰੀ।
ਫਿਰ ਮੂੰਹੋਂ ਚੌਗੀ ਜੋ ਜੇ।
ਲਓ ਜੀ।
ਹਾਂਜੀ।
ਥਣਾਂ ਦੀ ਕੁਆਲਿਟੀ ਚੰਗੀ ਤਰ੍ਹਾਂ ਚੈੱਕ ਕਰਾ ਜੋਤੀ।
ਦੰਦ ਵੀ ਵਿਖਾ ਦਈਏ।
ਦੰਦ ਵਿਖਾ ਦਿਓ ਜੀ।
ਆ ਮੂੰਹੋਂ ਜੇ ਚੌਗੀ ਜੋ।
ਲਓ ਜੀ, ਚਾਰ ਦੰਦ ਦੋਸਤੋ ਚੈੱਕ ਤੁਸੀਂ ਕਰ ਸਕਦੇ ਹੋ। ਕੋਈ ਗੱਲ ਨਹੀਂ ਵੀਰ, ਰਹਿਣ ਦਿਓ, ਨਹੀਂ ਵਿਖਾਉਂਦੇ, ਜੋਰਾ ਜਬਰੀ ਨਹੀਂ ਆਪਾਂ ਕਰਨੀ ਵਾ। ਥਣਾਂ ਥੁਣ ਦੀ ਕੁਆਲਿਟੀ ਕਰਾ ਵੀਰ, ਚੰਗੀ ਤਰ੍ਹਾਂ ਵਿਖਾ, ਬੈਕ ਸਾਈਡ ਤੋਂ ਇਹਦਾ ਅਡਰ ਵਿਖਾ ਦੇਣੇ ਤੁਰਦੀ ਆ। ਅੱਛਾ ਸਕੱਤਰ ਜੀ, ਥੋੜੀ ਜਿਹੀ ਬੈਕ ਹੋ ਜਾ।
ਖੋਲ ਕੇ ਖੜੀ।
ਇੱਕ ਮਿੰਟ ਜੀ।
ਇਹਨੂੰ ਮਤਲਬ ਹੁਣ 9 ਤੋਂ 8 ਤੋਂ 9 ਕਿਲੋ ਦੁੱਧ ਜਿਹੜਾ ਪੱਕਾ ਤੇਰੇ ਕਹਿਣ ਮੁਤਾਬਕ ਤਿਆਰ ਹੈ।
ਭਾਜੀ ਜਿਹੜਾ ਮੈਂ 8 ਕਿਲੋ ਦੀ ਗਰੰਟੀ ਦਊਂਗਾ, ਜੇ ਵੀਰ ਨੇ ਧਾਰ ਵੀ ਨਾ ਮਾਰੇ ਕੋਈ।
8 ਕਿਲੋ ਦੀ ਗਾਰੰਟੀ। ਠੀਕ ਹੈ ਜੀ।
ਚੋਣ ਪਸਮਾ ਐਡਾ ਵਧੀਆ, ਕੋਈ ਹਿਸਾਬ ਨਹੀਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਦੋਸਤੋ ਚਾਰ ਦੰਦ ਝੋਟੀ, ਪਹਿਲਾ ਸੂਆ, ਦੁੱਧ 9 ਕਿਲੋ 10 ਕਿਲੋ ਦਾ ਵਿਖਾਵਾ ਵੀ ਕਰਦੀ ਹੈ। ਬੈਕ ਸਾਈਡ ਤੋਂ ਤੁਹਾਨੂੰ ਵਿਖਾ ਦੂੰਗਾ ਤੁਰਦੀ ਜਾਂਦੀ। 8 ਕਿਲੋ ਦੁੱਧ ਦੀ ਵੀਰ ਕਹਿੰਦਾ ਗਾਰੰਟੀ ਆ, ਕੋਈ ਵੀਰ ਧਾਰ ਨਾ ਮਾਰੇ। ਸਿੰਗਾਂ ਸੁੰਗਾਂ ਦੀ ਕੁਆਲਿਟੀ ਕਿਹੜਾ ਚੈੱਕ ਕਰ ਲਓ ਪੂਰੀ ਦੋਸਤੋ, ਜੈਡ ਬਲੈਕ ਮੋਹਰਾ ਨਸਲ ਦੇ ਵਿੱਚ ਆਉਂਦੀ ਹੈ। ਬੱਚਾ ਵੀ ਦੋਸਤੋ ਬਹੁਤ ਸੋਹਣਾ ਕੱਟੀ ਦਿੱਤੀ ਹੈ। ਲੈ ਵੀ ਸਕੱਤਰ ਖੋਲ ਇਹਨੂੰ, ਤੋੜ ਕੇ ਵਿਖਾਈ।
ਆ ਜਾ।
ਸੱਜਰ ਸੂਈ ਦੋਸਤੋ, ਬੱਚੇ ਦਾ ਜ਼ਿਆਦਾ ਕਰੂਗੀ। ਲੈ ਵੀ ਜੋਤੀ, ਦਾ ਕੈਮਰਾ ਮਾਰ ਚੰਗੀ ਤਰ੍ਹਾਂ, ਹਵਾਨਾ ਹੁਨਾ ਕਰਾਇਆ ਚੰਗੀ ਤਰ੍ਹਾਂ, ਰੀਝ ਨਾਲ ਵਿਖਾ ਦਾ ਥੱਲੇ ਥਾਂ ਤੁਹਾਨੂੰ ਕਹੇ ਚੰਗੀ ਤਰ੍ਹਾਂ ਵਿਖਾ ਕਾ ਸਾਰੇ।
ਚਲੋ ਸਾਈਡ ਤੇ ਰੱਖ।
ਦੋਸਤੋ ਕਰੋ ਚੈੱਕ, ਪਹਿਲਾਂ ਝੋਟੀ ਦੇ ਥਣਾਂ ਦੀ ਕੁਆਲਿਟੀ ਚੈੱਕ ਤੁਸੀਂ ਕਰ ਲਓ।
ਆਰਡਰ ਕੁਆਲਿਟੀ ਵੇਖੋ ਇਹਦੀ,
ਲਓ ਜੀ,
ਲਾਗੋ ਬਣਾਈ ਮਾੜੀ ਵੇਖ ਕੇ ਐਨ ਚੰਗੀ ਤਰ੍ਹਾਂ।
ਲਿਆਓ ਜੀ, ਮੋੜੋ ਜੀ। ਮੈਂ ਨਾ ਤਸੱਲੀ ਕਰਾਵਾਂਗੀ ਪੂਰੀ ਵੀਰ।
ਹਾਂ
ਲੈ ਤੂੰ। 9 ਤੋਂ 10 ਦਿਨ ਦਾ ਟਾਈਮ ਦੋਸਤੋ ਸੂਈ ਨੂੰ ਹੋ ਗਿਆ ਜੇ, ਤੇ ਸਾਰੀਆਂ ਗਰਮੀਆਂ ਦੋਸਤੋ ਨੇ ਦੁੱਧ ਬੜੇ ਮਜ਼ੇ ਨਾਲ ਚਵਾ ਦੇਣਾ ਜੇ। ਆਹ ਦੀ ਕਰੋ ਚੈੱਕ ਆਰਡਰ ਕੁਆਲਿਟੀ। ਆਹ ਲਓ ਜੀ ਦੋਸਤੋ, ਆਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਜੇ ਪਹਿਲਣ ਪਸ਼ੂ ਨੂੰ। ਦੇਖੋ ਥਣ ਦੇ ਕੱਲੇ ਕੱਲੇ ਥਣ ਨਿਖੜਵੇਂ ਗੈਪ ਦੇ ਵਿੱਚ ਲੱਗੇ ਹੋਣਗੇ।
ਫੇਰ ਭਾਜੀ ਐਡੀ ਸੀਲ ਸਲਾਗੇ, ਐਡੀ ਪੋਲੀ ਕਰਮਾਂ ਵਾਲੀ ਵੀ ਭਾਵੇਂ ਜਨਾਨੀ ਚੋਲੇ।
ਠੀਕ ਹੈ ਜੀ,
ਪਹਿਲਣ ਝੋਟੀ ਮੈਂ ਸੀਲ ਸਲਾਗ ਨਹੀਂ ਵੇਖੀ।
ਠੀਕ ਹੈ ਜੀ, ਠੀਕ ਹੈ ਜੀ।
ਮੂੰਹ ਅਜੇ ਚਾਰ ਦੰਦ ਜੋ। ਹਾਂਜੀ
ਲਓ ਦੋਸਤੋ, ਇੱਕ ਵਾਰ ਚੈੱਕ ਕਰਵਾ ਦੇਣਾ ਚੰਗੀ ਤਰ੍ਹਾਂ ਦੀ ਆਰਡਰ ਕੁਆਲਿਟੀ। ਆ ਪਿੱਠ ਪੁੜ ਦੀ ਚੌੜਾਈ ਕਰਾ, ਪਿੱਠ ਪੁੜ ਦੀ ਚੌੜਾਈ ਦੇ ਮਾਰ ਕੈਮਰਾ ਦੇ, ਕਰੋ ਚੈੱਕ ਜੀ। ਤਸੱਲੀ ਦੋਸਤੋ ਆਪਣੀ ਐ ਰੀਝ ਨਾਲ ਅਸੀਂ ਕਰਾਵਾਂਗੇ ਵੀਰ ਨੂੰ। ਜਿਹੜਾ ਕੋਈ ਵੀਰ ਖਰੀਦੂਗਾ ਆਪਣਾ, ਬੇਸ਼ੱਕ ਆਪਣਾ ਉਹਦਾ ਹੱਕ ਹੈ ਵੀਰ ਦਾ, ਤਸੱਲੀ ਆਪਣੀ ਕਰੇ, ਇੱਕ ਟਾਈਮ ਦੋ ਟਾਈਮ ਚੁਆਈ ਕਰਕੇ ਆਪਣੀ ਪਹੁੰਚ ਕਰ ਲੇ। ਜੇ ਨਹੀਂ ਵੀ ਵੀਰ ਕੋਈ ਪਹੁੰਚ ਕਰ ਸਕਦਾ ਤੇ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਘੱਟੋ ਘੱਟ ਚਵਾ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ। ਬਾਅਦ ਦੇ ਵਿੱਚ ਵੀਰ ਮੁੜ ਕੇ ਸਾਨੂੰ ਵੀ ਲਾਂਭਾ ਦੇਣ ਲੱਗ ਪੈਂਦੇ ਨੇ, ਮਾਲਕ ਵੀਰਾਂ ਨੂੰ ਲਾਂਭਾ ਦੇਣ ਲੱਗ, ਕਿਉਂਕਿ ਇਹਨਾਂ ਵੀ ਚੀਜ਼ਾਂ ਖਰੀਦ ਕੇ ਲਿਆਂਦੀਆਂ ਹੁੰਦੀਆਂ ਘਰਾਂ 'ਚੋਂ।
ਬਸ
ਹਾਂਜੀ ਵੀਰ ਜੀ, ਸਕੱਤਰ ਵੀਰ ਦੱਸੀਏ ਮੁੱਲ ਦਾ।
ਮੈਂ ਤਾਂ ਕਹਿੰਦਾ ਵੀਰ ਜੀ ਝੋਟੀ ਬਹੁਤ ਚੰਗੀ, ਇੱਕ ਦਸ ਦੀ ਦੇ ਦਈਏ।
ਮੈਂ ਕਹਿੰਦਾ ਵੀ ਜਿੰਨੇ ਦੀ ਮਰਜ਼ੀ ਤੇਰੇ ਕੋਲ, ਮੁੱਲ ਜਾਇਜ਼ ਕਰਨਾ ਆਪਾਂ।
ਤੁਸੀਂ ਦੱਸ ਦਿਓ, ਸਾਰਾ ਸਭ ਅੱਗੇ ਵੀ ਤੁਹਾਡਾ ਮਾਣ ਕਰੀਦਾ ਹੈ, ਜਿੰਨੇ ਦੀ ਕਹਦੇ ਉਹ ਕਰ ਦਾਂਗੇ,
ਲੱਖੋਂ ਅੰਦਰ ਆਉਂਦੀ, ਲੱਖੋਂ ਅੰਦਰ ਆਉਂਦੀ। 95,000 ਦੀ ਕਰਦੀ।
ਪੱਕਾ ਨਹੀਂ ਹੋ ਜੂ।
ਹੁਣ ਮੈਂ ਤੈਨੂੰ ਕਿਹਾ ਲੱਖ ਦੀ ਕਰਦੀ, ਤੂੰ ਇਹਨਾਂ ਅੰਦਰ ਕਰਦੀ ਮੈਂ।
ਚਲੋ ਜੇ 95 ਦੀ, 95 ਦੀ ਦੇ ਦਾਂਗੇ।
ਲਓ ਜੀ ਦੋਸਤੋ, ਵੀਰ ਨੇ ਸਾਡੀ ਜ਼ੁਬਾਨ ਨੂੰ ਫੁੱਲ ਚੜਾ ਦਿੱਤੇ ਤੇ 95,000 ਦੀ ਵੀਰ ਕਹਿੰਦਾ ਆਪਾਂ ਦੇ ਦਾਂਗੇ ਮੌਕੇ ਤੇ, ਜਿਹਦੇ ਵਿੱਚੋਂ ਕੋਈ ਥੋੜਾ ਬਹੁਤਾ ਤੁਹਾਡਾ ਛੋੜ ਛੱਪਾ ਮਾਨਤਾਨ ਹਲਕਾ ਫੁਲਕਾ ਜਿਹੜਾ ਜ਼ਰੂਰ ਹੋ ਜਾਊਗਾ।
ਹਾਂ
ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ ਮੇਰੇ ਵੀਰ, ਤਸੱਲੀ ਆਪਣੀ ਪਸ਼ੂ ਖਰੀਦਣ ਤੋਂ ਪਹਿਲਾਂ ਜ਼ਰੂਰ ਕਰ ਲਿਆ ਕਰੋ।
ਜੇ ਵੀਰ ਤੇ ਕਿਸੇ ਨੇ ਨਹੀਂ ਵੀ ਚੋਣੀ, 8 ਕਿਲੋ ਦੀ ਮੈਂ ਹੁਣ ਗਰੰਟੀ ਦੇ ਦੂੰਗਾ।
ਠੀਕ ਹੈ ਜੀ।
ਹਾਂ 8 ਕਿਲੋ ਤੋਂ ਘੱਟ ਹੋਵੇ ਦੁੱਧ, ਭਾਵੇਂ ਕੋਈ ਬੌਲਾ ਗਿਣ ਲੇ ਭਾਵੇਂ ਦੁੱਧ ਗਿਣ ਲੇ, ਹੈਗੀ ਗੱਲ ਤੇ ਨਹੀਂ।
ਠੀਕ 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 ਹੈ, ਠੀਕ ਹੈ ਜੀ,
ਅਜੇ ਸੂਈ ਨੂੰ 10 11 ਦਿਨ ਹੋ ਗਏ ਆ। ਝੋਟੀ ਇੰਨਾ ਮੈਨੂੰ ਪਤਾ ਵੀ ਇਹ ਉਹਨਾਂ ਜਿੱਥੋਂ ਲਈ ਆ 14 15 ਕਿਲੋ ਦੀ ਮਾਂ ਨੇ ਦੁੱਧ ਕੱਢਿਆ, ਉਧਰ ਦੀ ਝੋਟੀ ਸੀ।
ਠੀਕ ਹੈ, ਠੀਕ ਹੈ ਜੀ।
ਝੋਟੀ 12 ਕਿਲੋ ਦੁੱਧ ਕੱਢੂ 13।
ਦੋਸਤੋ ਬਿਲਕੁਲ ਵੇਖੋ, ਕਰੋ ਚੈੱਕ, ਚਮੜੀ ਜਿਹੜੀ ਹੈ ਬਿਲਕੁਲ ਬਰੀਕ।
ਹਾਂਜੀ ਚਮੜੀ ਬਰੀਕ ਆ, ਭਾਵੇਂ ਵੀਰ ਕੋਈ ਮੇਰਾ ਧਾਰ ਵੀ ਨਾ ਮਾਰੇ।
ਹਾਂਜੀ, ਤੇ ਬਾਕੀ ਦੋਸਤੋ ਆਹ ਦੋਸਤੋ ਜਿਹੜੀਆਂ ਚੀਜ਼ਾਂ ਨਾ, ਆਹ ਜਿਹੜੀਆਂ ਚੀਜ਼ਾਂ ਇਹ ਬਹੁਤ ਘੱਟ ਮਿਲਦੀਆਂ।
ਆਹ ਵੇਖੋ ਹਜੇ ਟਾਈਮ ਹੀ ਵੀਰਾਂ ਨੂੰ ਦੱਸ ਦੇ 5 ਵਜੇ ਦਾ ਜੋ ਸਾਰਾ।
ਲਓ ਜੀ, 5 ਵਜੇ ਦਾ ਟਾਈਮ ਦੋਸਤੋ ਹੋ ਗਿਆ ਜੀ, ਜਿਹੜਾ ਆਪਾਂ ਵੀਡੀਓ ਬਣਾਉਣ ਡਏ ਸ਼ਾਮਾਂ ਦਾ।
ਹਾਂ,
ਕੋਈ ਅਜੇ ਚੋਣ ਦੇ ਵਿੱਚ 1.5 ਘੰਟਾ ਪਿਆ ਜੀ।
ਉਹ ਇਹ 6 6:30 ਚਵਾਈ ਕਰੀਦੀ ਆ।
ਹਾਂਜੀ, ਆਓ ਜੀ ਇੱਧਰ ਗਾਂ ਲਓ ਜੀ।
ਹਾਂਜੀ, ਬਾਕੀ ਵੀਰ ਜਿਹੜਾ ਵੀ ਧਾਰ ਬਣਾ ਮਾਰੇ ਕੋਈ ਐਡੀ ਚੋਣ ਆ।
ਹਾਂਜੀ, ਆ ਲਓ ਜੀ, ਕਰੋ ਚੈੱਕ।
ਹਾਂਜੀ, ਆਹ ਵੀਰ ਜੀ ਗਾਂ ਜੋ ਇਹ ਸੂਈ ਨੂੰ ਹੋ ਗਏ ਦੋ ਲਾ ਲੇ ਕੋਈ ਢਾਈ ਲਾ ਲੇ ਮੇਰਾ ਵੀਰ।
ਹਾਂਜੀ, ਦੱਸੋ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ? 2 ਤੋਂ 2.5 ਮਹੀਨੇ ਦਾ ਟਾਈਮ ਸੂਈ ਨੂੰ, 3 ਮਹੀਨੇ ਲਾ ਲਏ ਹਨਾ।
ਹਾਂ, ਭਾਵੇਂ ਤਿੰਨਾਂ ਦੀ ਲਾ ਲੇ। ਹਾਂਜੀ, ਹੁਣ ਜਿਹੜਾ ਦੁੱਧ ਹੋਊਗਾ 10 ਕਿਲੋ ਹੋਊ ਇਹਦੇ ਥੱਲੇ, ਪੱਕਾ ਤਿਆਰ ਆ।
ਤੇ ਹੁਣ ਜਿਹੜਾ ਦੁੱਧ ਦੇ ਮੌਕੇ ਦਾ ਕਿੰਨਾ ਪਿਆ? ਪੱਕਾ ਤਿਆਰ ਦੋਵੇਂ ਟਾਈਮ। ਠੀਕ ਹੈ ਜੀ।
ਹਾਂਜੀ, ਐ ਦੋਵੇਂ ਟਾਈਮ ਭਾਵੇਂ ਚਵਾਈ ਕਰ ਲੇ ਭਾਵੇਂ ਧਾਰ ਬਣਾ ਕੋਈ ਮਾਰੇ, ਭਾਰੇ ਤੇ ਹੀ।
ਚਵਾਈ ਦੋਵੇਂ ਟਾਈਮ ਭਾਰੇ ਤੇ ਮਿਲਦੀ ਹੈ। ਲਿਆਓ ਜੀ, ਕੱਢੋ ਬਾਹਰ ਨੂੰ।
ਹਾਂਜੀ, ਇਹ ਵੱਛੀ ਬੰਦਿਆਂ ਨੇ ਨਹੀਂ ਆਪਾਂ ਨੂੰ ਦਿੱਤੀ, ਕੱਲੀ ਗਾਂ ਹੀ ਲੈਣ ਦੇ।
ਠੀਕ ਹੈ ਜੀ। ਆਹ ਦੋਸਤੋ ਇਹਦੀ ਆਹ ਕਰੋ ਚੈੱਕ ਜੀ, ਆਹ ਵੇਖੋ ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਓ।
ਇਹ ਖੋਲ ਦਿੰਦੇ ਆ।
ਲਓ ਜੀ, ਕਰੋ ਚੈੱਕ। 10 ਕਿਲੋ ਦੁੱਧ ਦੱਸਿਆ ਵੀਰ,
ਇਹ ਵੀਰ ਜੀ ਹਜੇ ਕੱਲ ਹੀ ਆਈ ਆ, ਹਜੇ ਗਾਂ ਨੇ ਪੱਠੇ ਪੁੱਠੇ ਵੀ ਨਹੀਂ ਖੁਸ਼ ਹੋ ਗਏ ਖਾਦ।
ਦੁੱਧ 10 ਕਿਲੋ ਦੱਸਿਆ ਜੀ ਹੁਣ।
ਹਾਂਜੀ,
10 ਕਿਲੋ ਦੁੱਧ ਦੋਸਤੋ ਮੌਕੇ ਦਾ। ਗਾਂ ਦਾ ਕੱਦ ਕਾਠ ਚੈੱਕ ਕਰ ਲਓ। ਲਓ ਜੀ, ਕਰੋ ਚੈੱਕ ਜੀ।
ਆਰਡਰ ਕੁਆਲਿਟੀ ਇਹਦੀ ਵੇਖੋ।
ਲਿਆਓ ਜੀ, ਲਿਆਓ। ਧਾਰਾਂ ਧੂਰਾਂ ਵੀਰ ਚਾਰੇ ਥਾਂ ਬਰਾਬਰ ਆਉਂਦੀਆਂ।
ਮੈਂ ਨਾ ਵੀਰ ਜੀ ਬੇਫਿਕਰੇ ਰਹੋ, ਹਜੇ ਗਾਂ ਨਾ ਕੱਲ ਦੀ ਆਈ, ਹਜੇ ਖੁਸ਼ ਹੋ ਕੇ ਖਾਧਾ ਨਹੀਂ, ਡਿੰਗੀ ਜੇ ਜਾਂਦੀ ਆ।
ਠੀਕ ਹੈ ਜੀ। ਹੇਰਵਾ ਕਰਦਾ ਕਈ ਰਾਂ ਪਸ਼ੂ ਬਗਾਨੇ ਕਰਦਾ।
ਹਾਂ
ਲੈ ਵੀ ਜੋਤੀ, ਇਸ ਸਾਈਡ ਤੋਂ ਵਿਖਾ ਕਰ, ਥਾਂ ਥੋੜੇ ਬੈਕ ਸਾਈਡ ਤੋਂ ਵਿਖਾ। ਆ ਲਓ ਜੀ, ਕਰੋ ਚੈੱਕ। ਚਾਰੇ ਥਾਂ ਨਿਖੜੀਆਂ ਗੈਪ 'ਚ ਲੱਗੇ ਹੋਏ ਜੀ ਦੋਸਤੋ। ਅੱਛਾ ਸਕੱਤਰ ਵੀ, ਦੁੱਧ 10 ਕਿਲੋ ਤੇਰੇ ਕਹਿਣ ਮੁਤਾਬਕ ਤਿਆਰ ਹੈ, ਹੈਨਾ?
ਹਾਂਜੀ,
ਮੁੱਲ ਇਹਦਾ ਕੀ ਕਰਨਾ?
ਮੁੱਲ ਜਾਇਜ਼ ਹੀ ਕਰੀਏ ਤੇ
ਜਾਇਜ਼ ਜਾਇਜ਼ ਨਜਾਇਜ਼ ਤਾਂ ਆਪਾਂ ਕਰਨੀ ਹੁੰਦਾ ਨਾ ਮੁੱਲ।
25,000 ਦੀ ਦੇ ਦਈਏ, ਆਪੇ ਕਰ ਦੋ, ਜਿੰਨਾ ਵੀ ਕਹੋਗੇ ਕਰ ਦੋ, ਕਰ ਦੋ।
ਕਿੰਨਾ ਕੁ ਮਾਨ ਤਾਣ ਸਕਦਾ ਇੱਕੇ ਵਾਰੀ? 3000 ਦਾ ਕਰ ਦਈਏ ਹਾਂਜੀ, 3 22,000 ਹੋ ਗਿਆ ਦੋਸਤੋ, ਐਂਡ 22,000।
ਐਂਡ 22,000। ਜੇ ਕੋਈ ਵੀਰ ਦੂਰੋਂ ਹੋਊਗਾ 1000 ਇੱਕ ਹੋਰ ਕਰ ਦਾਂਗੇ, 21,000 ਕਰ ਦੋ ਵੀ, ਇਹ ਤੋਂ ਤਾਂ ਠਾਂ ਨਹੀਂ ਹੋਣਾ ਹੈ।
ਹਾਂ, 1000 ਹੋਰ, 21,000 ਹੋ ਗਿਆ ਪੂਰਾ। 20 ਨਾ ਕਰ ਦਈਏ ਸਾਰੇ? ਲਓ ਜੀ, 20,000 ਰੁਪਏ, 20,000 ਰੁਪਇਆ ਦੋਸਤੋ ਮੁੱਲ।
ਹਾਂਜੀ,
ਦੁੱਧ 10 ਕਿਲੋ ਤਿਆਰ ਜੇ, ਸੂਈ ਨੂੰ ਕੋਈ 3 ਮਹੀਨੇ ਦਾ ਟਾਈਮ ਲਾ ਲੇ ਮੇਰਾ ਵੀਰ। ਬਾਕੀ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ।
ਬਸ
ਪਸ਼ੂ ਸੂਏ ਕਿੰਨਾ ਟਾਈਮ ਹੋ ਗਿਆ?
ਇਹ ਵੀਰ ਜੀ 7 7.5 ਮਹੀਨੇ ਦੇ ਗੱਭਣੇ ਦੀ ਆਪਾਂ ਅੱਗੇ ਵੀ ਵੀਡੀਓ ਪਾਈ ਆ, ਝੂਠ ਨਹੀਂ ਮਾਰਨਾ, ਕਿਉਂ ਵੀ ਇਹ ਇੱਕ ਦੋ ਬੰਦਿਆਂ ਨੇ ਇਹ ਸਾਈ ਪਾਈ 1000 ਰੁਪਈਆ, ਮੁੜ ਕੇ ਉਹ ਆਪਣੇ ਤੋਂ ਸੱਜਰ ਲੈ ਗਏ ਸੀ।
ਅੱਛਾ ਜੀ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂ, ਉਹਨਾਂ ਦੀ ਵੀਡੀਓ ਨਹੀਂ ਪਾਈ ਤੇ ਬੱਚੇ ਤੋਂ ਬਿਨਾਂ ਤੋਕੜਾਂ ਮੱਝਾਂ ਲੈ ਗਏ ਸੀ।
ਅੱਛਾ, ਹੁਣ ਦੁੱਧ ਦਿੰਦੀ ਹੈ ਕਿ ਜਾਂ ਡਰਾਈ ਕਰਦੀ ਹੈ?
ਹੁਣ ਵੀਰ ਜੀ ਕਿਲੋ ਕੀ ਆ।
ਇੱਕ ਟਾਈਮ ਚੋਈ ਕਰਦੇ।
ਹਾਂਜੀ ਹਾਂਜੀ, ਇੱਕੋ ਐਵੇਂ ਝੂਠ ਮਾਰੀਏ, 7 7.5 ਦੀ ਹੋ ਗਈ ਆ, 7 ਦੀ।
ਠੀਕ ਹੈ ਜੀ। ਹਾਂਜੀ,
ਹੁਣ ਤੇ ਆਪ ਕਹਿੰਦੇ ਵੀ ਭਾਜੇ ਕਰਮ ਵਾਲੀ ਛੱਡੀਏ
ਕੱਢੋ ਜੀ ਬਾਹਰ ਨੂੰ। ਲਓ ਦੋਸਤੋ, 7.5 ਮਹੀਨੇ ਦੀ ਗੱਭਣ, ਚੈੱਕ ਪਾਸ। ਜਿਹੜਾ ਵੀਰ ਖੜੂਗਾ ਤਸੱਲੀ ਆਪਣੀ ਬੇਸ਼ੱਕ ਡਾਕਟਰ ਸੱਦ ਕੇ ਆਪਣਾ ਨਾਲ ਲੈ ਕੇ ਡਾਕਟਰ ਆਪਣੀ ਤਸੱਲੀ ਵੀ ਕਰ ਸਕਦਾ।
ਬਸ।
ਤੇ ਦੁੱਧੋਂ ਦੋਸਤੋ ਤਕਰੀਬਨ ਡਰਾਈ ਹੋਣ ਵਾਲੀ ਹੈ, ਕਿਲੋ ਕੁ ਦੁੱਧ ਦਿੰਦੀ ਹੈ ਇੱਕ ਟਾਈਮ ਦਾ ਤਕਰੀਬਨ। ਉਹ ਵੀ ਵੀਰ ਸਿਰਫ ਸਾਫ਼ ਸਾਫ਼ ਹੀ ਇਹਨੂੰ ਕਰਨ ਡਿਆ, ਜਿਹੜੀ ਹੁਣ ਬਹਾਨੇ ਬਹੂਨੇ ਤੁਹਾਨੂੰ ਪਤਾ ਅਡਰ ਸਾਫ਼ ਕਰਨਾ ਹੁੰਦਾ, ਕੋਈ ਦੁੱਧ ਦਾ ਜੰਮ ਨਾ ਜਾਵੇ।
ਲਓ ਜੀ, ਚੈੱਕ ਕਰ ਲਓ। ਸੂਆ ਵੀਰ ਕਿੰਨਾ ਸੂਣੀ ਹੈ?
ਸੂਆ ਤੀਜੇ ਦੀ ਆਈ ਤੀ ਗੱਭਣ।
ਤੀਜਾ ਸੂਆ ਸੂਣੀ ਆ। ਦੂਜਾ ਸੂਆ ਦੋਸਤੋ ਸੂਈ, ਤੀਜੇ ਹਫ਼ਤੇ ਗੱਭਣ ਜੇ, ਆਪਣੀ ਚੈੱਕ ਪਾਸ ਜ਼ਰੂਰ ਕਰਵਾ ਲਿਓ। ਲਿਆਓ ਜੀ। 7 ਤੋਂ 7.5 ਮਹੀਨੇ ਦਾ ਟਾਈਮ ਦੋਸਤੋ ਤਕਰੀਬਨ ਇਹਨੂੰ ਹੋ ਗਿਆ ਵਾ ਤੇ 2-2.5 ਮਹੀਨੇ ਜੇ ਵੇਖੀਏ ਤੇ ਸੂਣ ਦੇ ਵਿੱਚ ਇਹਦੇ ਰਹਿ ਗਏ ਆ। ਲਓ ਜੀ, ਕਰੋ ਚੈੱਕ। ਨਹੀਂ, ਹਾਂਜੀ, 7.5 ਮਹੀਨੇ ਦੇ ਲਾਗੇ ਬੰਨੇ ਵੀਰ ਤੇਰੇ ਕਹਿਣ ਮੁਤਾਬਕ ਇਹ ਗੱਭਣ ਹੋ ਗਈ ਹੈ ਨਾ?
ਹਾਂਜੀ, ਗੱਭਣ ਹੋ ਗਈ ਆ ਜੀ।
ਹਾਂ, ਤੇ ਹੁਣ ਤਾਂ ਮਤਲਬ ਦੁੱਧੋਂ ਡਰਾਈ ਹੋਣ ਡਈ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ ਮੁੱਲ ਵੀਰ ਕੀ ਕਰਨਾ? ਜਾਇਜ਼ ਜਿਹਾ ਮੁੱਲ ਕਰੀਏ।
ਆਪਾਂ ਚਲੋ ਅੱਗੇ ਵੀਡੀਓ ਵੀ ਪਾਈ ਸੀ, ਅੱਗੇ 51,000 ਦੀ ਕਿਹਾ ਸੀ, ਚਲੋ 1000 ਰੁਪਈਆ ਦੰਦਿਆ ਬਿਆਨਾ ਦੇਤਾ, ਝੂਠ ਨਹੀਂ ਮਾਰਨਾ।
ਹਾਂ।
ਉਹ ਤੋਕੜਾਂ ਲੈ ਕੇ ਇਹਦਾ ਬਿਆਨਾ ਛੁੱਟ ਗਿਆ।
ਅੱਛਾ ਜੀ।
ਫਿਰ ਆਪਾਂ ਕਿਹਾ ਵੀ ਮੇਰੀ ਮੱਝ ਵਿਕੰਦੀ ਸੀ ਤੇ 1000 ਨਹੀਂ ਹੋ ਜਾਣਾ, ਤੁਸੀਂ ਦੂਜੀਆਂ ਜੀ ਸਦਕੇ ਲੈ ਜਾਓ।
ਹਾਂ,
ਸਿੱਧੀ ਗੱਲ ਆ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਆਪਾਂ ਜਿਹੜੀ ਹਾਂ ਨਾ ਇੱਕ ਘੱਟ 50 ਦੀ ਦੇ ਦਾਂਗੇ, 49 ਦੀ ਦੇ ਦਾਂਗੇ।
49,000 ਰੁਪਏ ਦੀ। ਠੀਕ ਹੈ ਜੀ, ਕੋਈ ਗੁੰਜਾਇਸ਼ ਹੈਗੀ ਹੋਰ ਹੁਣ?
ਕੋਈ ਨਹੀਂ, ਮੌਕੇ ਤੇ ਮਾਨ ਤਾਨ ਕਰ ਦਾਂਗੇ, ਹਲਕਾ ਥੋੜਾ ਜਿਹਾ ਹੀ ਛੋੜ ਛਪਾ।
ਠੀਕ ਹੈ ਜੀ। ਯਾਨੀ ਕਿ 49,000, 1000 ਰੁਪਏ ਹੋਇਆ। ਠੀਕ ਹੈ ਜੀ।
ਹਾਂ,
ਲਓ ਜੀ ਦੋਸਤੋ, 48,000 ਰੁਪਏ ਦਾ ਮੌਕੇ ਦਾ ਮੁੱਲ ਹੈਗਾ ਜੀ, ਜਿਹਦੇ ਵਿੱਚ ਤੁਹਾਡਾ। ਲਓ ਦੋਸਤੋ, ਦੁੱਧ ਇਹਨੇ ਜਿਹੜਾ ਲਾਉਣਾ ਕਰਮਾਂ ਵਾਲੀ ਨੇ ਸ਼ੁਰੂ ਕਰ ਦਿੱਤਾ ਵਾ, ਤੁਸੀਂ ਵੇਖ ਸਕਦੇ ਜੀ।
ਇੱਕ ਹੋਰ ਗੱਲ, ਮੱਝ ਪੁੜੇ ਕਿੱਦਾਂ ਹੀ ਖਿੱਚਣ, ਮੱਝ ਲਾਏ ਵੀ ਪੈਣ ਦੀ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਜੇ ਟਾਈਮ ਦੋਸਤੋ ਮੰਨੀਏ ਤੇ 2 ਤੋਂ 2.5 ਮਹੀਨੇ ਦਾ ਟਾਈਮ ਇਹਦਾ ਸੂਣ ਦੇ ਵਿੱਚ ਬਾਕੀ ਰਹਿ ਗਿਆ ਹੈ ਨਾ?
ਹੋ ਸਕਦਾ ਘੱਟ ਹੀ ਰਹਿਣਾ, ਅਜੇ ਡਾਕਟਰਾਂ ਨੂੰ ਵੀ ਭੁਲੇਖਾ ਲੱਗ ਜਾਂਦਾ ਹੈ, ਕਿਉਂਕਿ ਸੱਤਾਂ ਦੀ ਉਹਨਾਂ ਦੱਸਿਆ ਹੈ, ਹੋ ਸਕਦਾ ਵੱਧ ਹੀ ਹੋਣ, ਜਿਹੜੇ ਹਿਸਾਬ ਨਾਲ ਮੱਝ ਪੁੜੇ ਖਿੱਚਣ ਦੀ ਆ ਤੇ ਲਾਏ ਪੈਣ ਦੀ ਆ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਹਾਂ,
ਤੇ ਇਹਦਾ ਮੁੱਲ ਹੋ ਗਿਆ ਹੁਣ 48,000 ਰੁਪਏ ਹੈ ਨਾ?
48 ਦੀ ਐਂਡ ਦਵਾਂਗੇ।
ਐਂਡ 48,000 ਹੋ ਗਿਆ।
ਹਾਂਜੀ, 200 ਰੁਪਈਆ ਛੋਟ ਕਰਾਂਗੇ ਵਿੱਚੋਂ, ਜ਼ਿਆਦਾ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਅੱਗੇ ਆਈਏ ਵੀਰ, ਗਾਂ ਬਾਰੇ ਦੱਸੀਏ ਆਪਾਂ।
ਹਾਂਜੀ, ਗਾਂ ਜੀ ਇਹਦੇ ਥੱਲੇ ਜੋ 6 ਕਿਲੋ ਦੁੱਧ ਖੁੱਲਾ ਡੁੱਲਾ।
ਅੱਛਾ ਜੀ,
ਹਾਂਜੀ, ਵਿਖਾਵਾ ਭਾਵੇਂ 7 ਦਾ ਕਰਾ ਦਿਓ ਇਹਦਾ।
ਕਿੰਨਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੀ?
ਸੂਈ ਨੇ ਇਹਨੂੰ ਵੀ ਵੀਰ ਮੇਰਾ ਕੋਈ ਤੋਕੜ ਗਿੱਲੇ, ਸਿੱਧੀ ਗੱਲ ਆ, ਠੀਕ ਗੱਲ ਤੇ ਨਹੀਂ, ਭਾਵੇਂ ਤੋਕੜ ਗਿੱਲੇ, ਭਾਵੇਂ 2 ਮਹੀਨਿਆਂ ਦੀ ਸੂਈ ਗਿੱਲੇ, ਢਾਈਆਂ ਦੀ ਗਿੱਲੇ, ਦੁੱਧ 6 ਕਿਲੋ ਜੋ, ਬੱਚਾ ਨਹੀਂ ਜੋਏਗਾ।
ਹਾਂਜੀ, ਹਾਂ, ਅੱਛਾ ਜੀ। ਤੇ ਇਹਦਾ ਵੀ ਬੱਚਾ ਨਹੀਂ ਹੈਗਾ? ਬੱਚਾ ਇਹਦਾ ਵੀ ਨਹੀਂ ਹੈਗਾ? ਲਿਆਓ ਜੀ, ਕੱਢੋ ਬਾਹਰ ਤੁਸੀਂ।
ਹਾਂ,
ਅੱਛਾ, 1 ਮਹੀਨਾ ਹੋ ਗਿਆ ਟੀਕਾ ਭਰੇ ਨੂੰ, ਹੈ ਨਾ?
ਇਹ ਦੋ ਹੋ ਗਏ ਆ, ਸੰਗਰਾਂਦ ਤੇ ਦੋ ਹੋ ਗਏ ਆ।
ਅੱਛਾ, ਸੰਗਰਾਂਦ ਤੋਂ 2 ਮਹੀਨੇ ਹੋ ਗਏ ਆ, ਪਰ ਚੈੱਕ ਨਹੀਂ ਕਰਵਾਈ ਤੁਸੀਂ।
ਚੈੱਕ ਨਹੀਂ ਪਰ ਮੈਂ ਹੋ ਸਕਦਾ ਵੀ ਗਾਂ ਗੱਭਣ ਹੋਵੇ।
ਠੀਕ ਹੈ ਜੀ।
ਉਹ ਮੈਨੂੰ ਆਂਦੇ ਘਰ ਵਾਲੇ ਵੀ ਅਸੀਂ ਚੈੱਕ ਕਰਾ ਕੇ ਦੇਣੀ ਤੈਨੂੰ, ਮੈਂ ਕਿਹਾ ਇਤਨੇ ਆਉਣ ਦੇ।
ਲਓ ਦੋਸਤੋ, ਵੀਰ ਕਹਿੰਦਾ ਵੀ ਆਹ ਜਿਹੜੀ ਸੰਗਰਾਂਦ ਲੰਘ ਕੇ ਗਈ ਕੱਲ ਪਰਸੋਂ ਜੇਠ ਦੀ ਸੰਗਰਾਂਦ, 2 ਮਹੀਨੇ ਦਾ ਟਾਈਮ ਇਹਨੂੰ ਹੋ ਗਿਆ ਜੇ ਗੱਭਣ ਹੋਈ ਨੂੰ। ਬਾਕੀ ਅਜੇ ਦੋਸਤੋ ਕਨਫਰਮ ਨਹੀਂ ਗੀ, ਕਿਉਂਕਿ ਵੀਰ ਨੇ ਚੈੱਕ ਨਹੀਂ ਕਰਵਾਈ, ਤੇ ਜਿੰਨਾ ਚਿਰ ਪਸ਼ੂ ਦੋਸਤੋ ਚੈੱਕ ਨਾ ਹੋਵੇ ਓਨਾ ਚਿਰ ਕੋਈ ਦੋਸਤੋ ਗਰੰਟੀ ਨਹੀਂ ਹੁੰਦੀ।
ਆਰਡਰ ਕੁਆਲਿਟੀ ਇਹਦੀ ਵੀ ਵੇਖੋ ਕਿੱਡੀ ਵਧੀਆ ਹੈ।
ਹਾਂਜੀ ਹਾਂਜੀ ਹਾਂਜੀ। ਲਓ ਦੋਸਤੋ, ਇਹ ਜਰਸੀ ਨਾਲ ਕ੍ਰੋਸ ਆਂਗੇ ਰੱਖਦੀ ਥੋੜਾ ਜਿਹਾ, ਚੈੱਕ ਤੁਸੀਂ ਕਰ ਸਕਦੇ ਹੋ ਦੋਸਤੋ।
ਇਹ ਗਾਂ ਦਾ ਭਾਵੇਂ 7 ਕਿਲੋ ਦਾ ਵਿਖਾਵਾ ਕਰਾ ਦਈਏ, ਹੁਣ ਜਿਹੜਾ ਉਹ 6 ਕਿਲੋ ਹੋਊ ਦੁੱਧ।
6 ਕਿਲੋ ਦਾ ਪੱਕਾ ਜਿਹੜਾ ਆਪਾਂ ਚਵਾ ਦੇਣਾ, ਹੈ ਨਾ?
ਇਹ ਵੀ ਇਹਦੇ ਕਰਮ ਵਾਲੀ ਕੱਲ੍ਹ ਹੀ ਆਈ ਆ, ਪਰਸੋਂ।
ਠੀਕ ਹੈ ਜੀ।
ਦੁੱਧ ਹੋਰ ਕਰ
ਲਓ ਦੋਸਤੋ, ਵੀਰ ਦੇ ਕਹਿਣ ਮੁਤਾਬਕ 2 ਮਹੀਨੇ ਦਾ ਟਾਈਮ ਇਹਨੂੰ ਟੀਕਾ ਲੱਗੇ ਨੂੰ ਹੋ ਗਿਆ, ਪਰ ਕਨਫਰਮ ਕੋਈ ਨਹੀਂ, ਮੈਂ ਪਹਿਲਾਂ ਦੱਸਤੀ ਹੈ ਕਿਉਂਕਿ ਚੈੱਕ ਅਜੇ ਹੋਈ ਹਾਂਜੀ, ਹਾਂਜੀ, ਹਾਂਜੀ।
ਉਹ ਨਹੀਂ। ਗਾੜੀ ਕਿਸੇ ਦੇ ਕਰਮ ਆ। ਹਾਂ।
ਤੇ ਜੇ ਕਿਸੇ ਵੀਰ ਨੇ ਖੜਨੀ ਹੈ ਚੈੱਕ ਪਾਸ ਕਰਵਾ ਕੇ, ਤੇ ਉਹ ਬੇਸ਼ੱਕ ਆਪਣੀ ਚੈੱਕ ਵੀ ਕਰਵਾ ਸਕਦਾ, ਕਿਉਂਕਿ ਇਹਦੇ ਵਿੱਚ ਵੀਰ ਨੇ ਕਿਹਾ ਵੀ ਮੈਂ ਚੈੱਕ ਨਹੀਂ ਕਰਵਾਈ, ਮੇਰੀ ਕੋਈ ਗਾਰੰਟੀ ਨਹੀਂ ਗੀ, ਉਹ ਅਗਲਾ ਵੀਰ ਜਿਹੜਾ ਖੜੂਗਾ ਉਹਦੀ ਕਿਸਮਤ ਹੈ।
ਹਾਂਜੀ।
ਮੁੱਲ ਵੀ ਦੱਸੀਏ ਇਹਦਾ।
ਮੁੱਲ ਜੇ ਤੇ ਉਹ ਵੀ ਗਾਂ ਜੇ ਕੋਈ ਇਕੱਠੀਆਂ ਪਾਊਗਾ, ਫਿਰ 30,000 ਦਾ ਜੋੜਾ ਦੇ ਦਾਂਗੇ।
ਅੱਛਾ ਜੀ।
ਜੇ ਕੋਈ ਇਕੱਠੀਆਂ ਪਾਊ।
ਅੱਛਾ, ਜੋੜਾ 30,000 ਦਾ।
ਹਾਂ।
ਯਾਨੀ ਕਿ 15-15 ਹਜ਼ਾਰ ਦੋਵਾਂ ਦਾ ਹੋ ਗਿਆ।
ਹਾਂ।
ਅੱਛਾ ਜੀ।
ਤੇ ਜੇ ਕੱਲੀ ਕੱਲੀ, ਜੇ ਇਹ ਕੱਲੀ ਖੜਨੀ ਹੋਊਗੀ, ਫਿਰ ਐਂਡ ਆਪਾਂ ਜਿਹੜੀ ਦੇਣੀ ਆ 12,000 ਦੀ ਗਾਂ ਦੇਵਾਂਗੇ ਹੁਣ।
ਐਂਡ ਦਾ 12,000 ਰੁਪਏ।
12,000।
ਠੀਕ ਹੈ ਜੀ।
ਸਿੱਧਾ ਹੀ ਕੋਈ 15 ਤੋਂ ਵੀ ਮੁੜ ਕੇ ਕਹਿ ਗਏ ਆਪਾਂ ਛੱਡਣੇ ਆ।
ਮਤਲਬ ਉਹਦਾ ਮੁੱਲ ਵੱਧ ਹੈ, ਇਹਦਾ ਮੁੱਲ ਘੱਟ ਹੈ ਨਾ।
ਤੇ ਜੇ, ਹਾਂ, ਜੇ ਕੋਈ ਜੋੜੀ ਖੜੂ ਫਿਰ 30,000 ਦੀ।
30,000 ਰੁਪਏ, ਫਿਰ ਦੋਵਾਂ ਦਾ 15-15 ਬਰਾਬਰ ਹੋ ਗਿਆ।
ਹਾਂ।
ਲਓ ਦੋਸਤੋ, ਵੀਰ ਨੇ ਵਧੀਆ ਗੱਲ ਕਹੀ ਹੈ ਕਿ ਜੇ ਕੋਈ ਵੀਰ ਦੋਵਾਂ ਗਾਵਾਂ ਦੀ ਜੋੜੀ ਖਰੀਦਦਾ ਵਾ 30,000 ਰੁਪਏ ਦੇ ਵਿੱਚ, ਤੇ ਜੇ ਕੋਈ ਵੀਰ ਖਰੀਦੂਗਾ, ਕੱਲੂ ਕੱਲੀ ਖਰੀਦੂਗਾ, ਤੇ ਫਿਰ ਇਹਦਾ ਮੁੱਲ ਹੈਗਾ ਜੇ 12,000, ਤੇ ਉਹਦਾ ਮੁੱਲ ਦੱਸਿਆ ਹੋਇਆ ਵੀਡੀਓ 'ਚ।
ਹਾਂ।
ਜਿੰਨਾ ਮੁੱਲ ਦੱਸਿਆ ਉਹ 'ਚ ਤੁਹਾਡਾ ਮਾਣ ਤਾਣ ਹੋਊਗਾ, ਕਿਉਂਕਿ ਇਹ ਗਾਂ ਨੂੰ ਜੇ ਤੇ ਵੀਰ ਇਹ ਗਾਂ ਆਪਾਂ ਚੈੱਕ ਕਰਵਾ ਲੈਂਦੇ ਆ, ਗੱਭਣ ਨਿਕਲਦੀ, ਫਿਰ ਇਹਦਾ ਮੁੱਲ ਵੱਖਰਾ ਹੋਊਗਾ।
ਹਾਂਜੀ। ਫੇਰ ਵੱਖਰਾ ਹੋਊਗਾ।
ਠੀਕ ਹੈ ਨਾ?
ਹਾਂਜੀ।
ਹਾਂ, ਠੀਕ ਹੈ ਜੀ। ਲਓ ਦੋਸਤੋ, ਜੇ ਤੇ ਵੀ ਗੱਭਣ ਨਿਕਲ ਆਈ, ਫਿਰ ਇਹਦਾ ਮੁੱਲ ਗੱਭਣ ਵਾਲਾ ਹੋਊਗਾ, ਤੋਕੜ ਗੱਭਣ ਵਾਲਾ। ਵੈਸੇ ਮੁੱਲ ਦਾ ਦੋਸਤੋ ਕੱਲਾ ਤੋਕੜਾਂ ਵਾਲਾ ਹੀ ਆ। ਹੁਣ ਚਾਰ ਨਗ ਤੁਹਾਨੂੰ ਵਿਖਾਤੇ ਆ।
ਘਰ ਵਾਲਿਆਂ ਮੈਨੂੰ ਕਿਹਾ ਸੀ ਵੀ ਸੰਗਰਾਂਦ ਤੇ ਚੈੱਕ ਕਰ, ਮੈਂ ਉਤਰੇ ਲੈਂਦੀ ਆ।
ਅੱਛਾ ਜੀ।
ਆਂਦੇ ਚੈੱਕ ਕਰਾ ਕੇ ਅਸੀਂ ਦੇਣੀ ਤੈਨੂੰ।
ਠੀਕ ਹੈ ਜੀ।
ਉਹ ਬੰਦੇ ਆਪਣੇ ਸੱਜਣ ਆ।
ਠੀਕ ਹੈ ਜੀ।
ਤੇ ਮੈਂ ਕਿਹਾ ਨਹੀਂ, ਤੁਸੀਂ ਉਤਰੇ ਹੀ ਆਉਣ ਦਿਓ ਗਾੜੀ, ਜਿਤਨਾ ਚੱਲ ਜੂ।
ਕਿਸਮਤ ਹੈ ਨਾ।
ਹਾਂਜੀ।
ਲਓ ਦੋਸਤੋ, ਦੋ ਗਾਵਾਂ, ਦੋ ਮੱਝਾਂ, ਇੱਕ ਇਹ ਮੱਝ ਹੈਗੀ ਤੋਕੜ ਗੱਭਣ, ਇਹ ਦੋਸਤੋ ਆਪਣੀ ਥਣਾਂ ਦੀ ਟਿੱਪ ਕੇ ਪਾਸ ਕਰ ਲਿਓ ਜਰੂਰ। ਤੇ ਤਿੰਨ ਨਗ ਦੋਸਤੋ ਜਿਹੜੇ ਬਿਲਕੁਲ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਮੇਰੇ ਵੀਰ ਜਰੂਰ ਕਰ ਲਿਆ ਕਰੋ, ਤੁਹਾਡਾ ਹੱਕ ਬਣਦਾ ਵਾ। ਪਸ਼ੂ ਖਰੀਦਣ ਤੋਂ ਪਹਿਲਾਂ ਮੈਂ ਬਾਰ-ਬਾਰ ਇਹੀ ਬੇਨਤੀ ਕਰਦਾ, ਹਰ ਵੀਡੀਓ ਦੇ ਵਿੱਚ ਆਪਣੀ ਤਸੱਲੀ ਮੇਰੇ ਵੀਰ ਜਰੂਰ ਕਰਿਆ ਕਰੋ, ਕਿਉਂਕਿ ਮੁੜ ਕੇ ਬਾਅਦ ਦੇ ਵਿੱਚ ਫਿਰ ਜਿਹੜੀ ਗੱਲ ਆ ਜਾਂਦੀ, ਲਾਂਭੇ ਦੇ ਵਿੱਚ ਆ ਜਾਂਦੀ ਹੈ। ਆਓ ਐਡਰੈਸ ਇੱਕ ਵਾਰੀ ਵੀਰ ਦਾ ਮੈਂ ਫੇਰ ਬੋਲ ਦਿੰਦਾ। ਪਿੰਡ ਹੈਗਾ ਸੁਰ ਸਿੰਘ ਵੀਰ ਦਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਕੱਤਰ ਸਿੰਘ ਨਾਮ ਹੈ ਵੀਰ ਦਾ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ 88721179 ਜੀ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਆਪਣੇ ਤੋਂ ਜਿਹੜਾ ਵੀਰ ਉਸ ਤਰ੍ਹਾਂ ਵੀ ਖੜਦਾ ਕੋਈ ਵੇਚਣ ਵਾਲਾ, ਉਹਨੂੰ ਵੀ ਰੋਟੀ ਮਿਲਦੀ ਆ ਜਾ ਕੇ।
ਠੀਕ ਹੈ, ਠੀਕ ਹੈ।
ਹਾਂਜੀ, ਆਪਾਂ ਤੇ ਡੰਗਰ ਵੀ ਉਹ ਭਾਅ ਨਾਲ ਦੇਈਦਾ, ਦਈਦਾ ਵੀ ਖੁਸ਼ ਹੋ ਗਏ ਆ।
ਠੀਕ ਹੈ।
ਜਿਆਦੇ ਆਪਣੇ ਤੋਂ ਵੇਚਣ ਵਾਲੇ ਹੀ ਖੜਦੇ ਆ।
ਠੀਕ, ਠੀਕ, ਠੀਕ।
ਹਾਂਜੀ।
ਠੀਕ ਹੈ।
ਤੇ ਮਹਾਰਾਜ ਸਾਰਿਆਂ ਨੂੰ ਚਲੋ ਰੋਟੀ ਪਾਣੀ ਬਚੇ, ਜਿਸ ਤਰ੍ਹਾਂ ਆਪਾਂ ਭੱਜੇ ਫਿਰਦੇ, ਇਸ ਤਰ੍ਹਾਂ ਹੀ ਸਾਰੇ ਭੱਜੇ
ਸਾਰੇ ਭੱਜੇ ਫਿਰਦੇ, ਕਿਉਂਕਿ ਪੈਸਾ ਬਣਦਾ ਬੜਾ ਮੁਸ਼ਕਿਲ ਹੈ ਨਾ।
ਸਾਰੇ ਸਰਕਲ ਘੁੰਮੀ ਜਾਵੇ।
ਹਾਂਜੀ, ਹਾਂਜੀ, ਹਾਂਜੀ। ਠੀਕ ਹੈ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।